ਹਾਂ, ਸਤਿ ਸ੍ਰੀ ਅਕਾਲ ਭੈਣੇ। ਨੀ ਭੈਣੇ, ਮੈਂ ਤਾਂ ਅੱਜ, ਹਾਂ, ਮੈਂ ਤਾਂ ਨਵਾਂ ਕਾਨੂੰਨ ਸੁਣ ਕੇ ਆਈ ਹਾਂ, ਮੈਂ ਤਾਂ ਹੈਰਾਨ ਹੀ ਮੰਨ ਗਈ। ਹਾਂ, ਕਹਿੰਦੇ ਦੁਨੀਆ ਨੇ ਤਾਂ ਜਮਾਂ ਹੀ ਭੁੱਖੀ ਮਰ ਜਾਣਾ। ਹਾਂ, ਇਹ ਆਪਾਂ ਤਾਂ ਹੁਣ ਧੀ ਭੈਣਾਂ ਦੇ 10 ਰੁਪਈਏ ਦੇ ਤੇ 100 ਰੁਪਈਏ ਦੇ ਤੇ ਭੈਣੇ ਗਰੀਬ ਗੁਰਬਾ 2 ਰੁਪਈਏ ਦੀ ਚੀਜ਼ ਵੀ ਹੱਟੀ ਤੋਂ ਲੈ ਆਉਂਦਾ ਹੈ। ਇਹ ਗਰੀਬ ਗੁਰਬਾ ਭੈਣੇ ਅੱਧਾ ਕਿੱਲੋ ਆਲੂ ਲਿਆ ਕੇ ਵੀ ਰਿੰਨ੍ਹ ਲੈਂਦਾ, ਆਟਾ ਕਿੱਲੋ ਲੈ ਆਉਂਦਾ। ਭੈਣੇ, ਜਿੰਨੀਆਂ ਵੀ ਛੋਟੀਆਂ ਦੁਕਾਨਾਂ ਨੇ, ਸਭ ਇਹ ਫੇਲ ਹੋ ਜਾਣੀਆਂ ਨੇ। ਹਾਂ, ਕਿਉਂ ਮੋਬਾਈਲਾਂ ਰਾਹੀਂ ਪੈਸੇ ਚੱਲਣੇ ਨੇ ਕਹਿੰਦੇ। ਹਾਂ, ਇਹ ਨਹੀਂ ਮੈਨੂੰ ਪਤਾ ਵੀ ਕਿੱਥੋਂ ਆਉਣੇ ਨੇ, ਕਿੱਥੋਂ ਨਹੀਂ। ਆਪਣੇ ਵਰਗਿਆਂ ਕੋਲੇ ਕੋਈ ਪੈਸਾ ਨਹੀਂ ਰਹਿਣਾ ਪਰ ਜਮਾਂ ਹੀ। ਨਾ, ਨਾ, ਆਪਾਂ ਜਿਹਨੂੰ ਜਿਵੇਂ ਧੀ ਭੈਣ ਆਉਂਦੀ ਆ, ਆਪਾਂ ਉਹਨੇ 500 ਰੁਪਈਆ ਦੇ ਤਾ, ਕੋਈ 1100, ਜਿੰਨੀ ਹਿੰਮਤ ਆ, ਕੋਈ 2100 ਦੇ ਦਿੰਦਾ ਭਾਈ, ਕੋਈ 100, ਕੋਈ 50, ਹੈਂ। ਇਹ ਤਾਂ ਜਮਾਂ ਹੀ ਕੰਮ ਖਤਮ ਹੋ ਜਾਣਾ। ਪੈਸਾ ਤਾਂ ਆਪਾਂ ਨੂੰ ਜ਼ਿੰਦਗੀ 'ਚ ਦੇਖਣ ਨੂੰ ਵੀ ਨਹੀਂ ਮਿਲਣਾ। ਸਾਰਾ ਪੈਸਾ ਪਤਾ ਨਹੀਂ ਕਿਹੜਾ ਕਿੱਥੇ ਚਲਿਆ ਜਾਣਾ, ਕਹਿੰਦੇ ਕਿੱਥੇ ਨਹੀਂ, ਆਪਾਂ ਨੂੰ ਨਹੀਂ ਮਿਲਣਾ ਜਮਾਂ ਹੀ। ਹਾਂ, ਜਿੱਦਣ ਭੈਣੇ ਫਿਰ ਇਹ ਕਾਨੂੰਨ ਆ ਗਿਆ, ਫਿਰ ਦੁਨੀਆ ਨੇ ਵੀ ਭੁੱਖੀ ਮਰ ਜਾਣਾ। ਹਾਂ, ਚੱਲ ਮੈਂ ਮੰਨਦੀ ਚੋਰੀ ਡਾਕਾ ਹਟ ਜੂਗਾ, ਕਹਿੰਦੇ ਨੇ ਵੀ ਚੋਰੀਆਂ ਹੋ ਜਾਂਦੀਆਂ ਨੇ, ਹੈਂ, ਉਹ ਨਹੀਂ ਕੋਈ ਕਰੂਗਾ। ਚੋਰੀ ਕਰੂ ਕਿਹਦੀ ਜੇ ਕੋਲ ਕਿਸੇ ਕੋਲ ਪੈਸੇ ਨਹੀਂ ਹੋਊਗਾ? ਹਾਂ, ਚੱਲ ਮੈਂ ਮੰਨਦੀ ਹਾਂ ਬਈ ਪਰ ਉਹ ਮੋਬਾਈਲ ਤੇ ਚੱਲਣੇ ਨੇ ਪੈਸੇ, ਉਹ ਮੋਬਾਈਲ ਤੇ ਤੈਨੂੰ 100, 50, ਤੂੰ ਚਲਾ ਲੇਂਗੀ ਮੋਬਾਈਲ? ਭੈਣੇ, ਚੌਥਾ ਹਿੱਸਾ ਜਨਤਾ ਹੈਗੀ ਆ ਅਨਪੜ੍ਹ, 3 ਕਰੋੜ ਦੀ ਆਬਾਦੀ ਆ, ਹੈਂ। 3 ਕਰੋੜ ਵਿੱਚੋਂ ਇਹ ਤੂੰ ਦੇਖ ਲੈ ਬਈ 2 ਕਰੋੜ ਦੁਨੀਆ ਜਿਹੜੀ ਮੋਬਾਈਲ ਨਹੀਂ ਚਲਾ ਸਕਦੀ, ਹੈਂ। ਫਿਰ ਮੈਨੂੰ ਇਹ ਦੱਸ, ਅੱਵਲ ਤਾਂ 2.5 ਕਰੋੜ ਹੀ ਲਾ ਤੂੰ, ਫਿਰ ਭੈਣੇ ਉਹ 2.5 ਕਰੋੜ ਜਨਤਾ ਜਾਊਗੀ ਕਿੱਥੇ ਓਏ? ਜਿਹੜੇ ਦਿਹਾੜੀ ਜੋਤਾ ਕਰਦੇ ਨੇ, ਜਿਹੜੇ ਆਥਣ ਨੂੰ 5 ਰੁਪਈਏ, 10 ਰੁਪਈਏ ਵਿਚਾਰਾ ਲੈ ਲੈਂਦਾ, ਨਾਲ ਨੂੰ 100 ਰੁਪਈਏ ਦਿਹਾੜੀ ਲੈ ਲੈਂਦਾ ਅਗਲਾ, ਹੈਂ, 500, 500 ਲੈ ਲੈਂਦਾ ਅਗਲਾ, ਘੰਟਾ ਲਾ ਲਿਆ ਅਗਲਾ, 40, 50 ਲਾ ਲੈਂਦਾ। ਭੈਣੇ, ਉਹ ਜਨਤਾ ਦਾ ਤਾਂ ਬਾਹਲਾ ਹੀ ਔਖਾ ਹੋ ਜੂ, ਸਾਰਿਆਂ ਦੀ ਹੋ ਜਾਣਾ ਅੱਗ ਲੱਗਦਾ, ਇੱਕ ਦਾ ਕੀ। ਹਾਂ, ਆਪਾਂ ਤਾਂ ਕੋਈ ਚੀਜ਼ ਆਪਦੇ ਹੱਥ ਨਾਲ ਲੈ ਹੀ ਨਹੀਂ ਸਕਦੇ, ਆਪਾਂ ਤਾਂ ਰੁਪਈਏ ਰੁਪਈਏ ਨੂੰ ਤਰਸਾਂਗੇ, ਜਿਵੇਂ ਕਿਸੇ ਤੋਂ ਮੰਗ ਕੇ ਲਈ ਦੇ ਨੇ ਉੱਕਣ। ਨਾ ਭੈਣੇ, ਆਪਾਂ ਕਿਸੇ ਨੂੰ ਉਧਾਰ ਸੁਧਾਰ ਦੇ ਸਕੀਏ ਭੈਣ ਭਾਈ ਨੂੰ। ਹਾਂ, ਆਹ ਕਾਨੂੰਨ ਅੱਗ ਲੱਗ ਜਾਣਾ, ਜਿੰਦੇ ਹੀ ਲੱਗ ਜਾਣੇ ਨੇ ਫਿਰ ਤਾਂ ਸਾਰੀ ਸੰਸਾਰ, ਇਹ ਸਾਰਿਆਂ ਤੇ ਹੀ। ਹਾਂ, ਬਿਹਾਰ, ਯੂਪੀ, ਬੰਗਾਲ ਜੋ ਵੀ ਹੈ, ਹਾਂ, ਸਾਰੇ ਕਿਤੇ ਹੀ। ਹਾਂ, ਆਹ ਕਾਨੂੰਨ ਤਾਂ ਭੈਣੇ ਕੈਨੇਡਾ, ਅਮਰੀਕਾ 'ਚ ਵੀ ਨਹੀਂ ਹੈਗੇ। ਦੇਖ ਲੈ, ਹਾਂ, ਉੱਥੇ ਵੀ ਡਾਲਰ ਸਰਕਾਰ ਦਿੰਦੀ ਆ, ਲੋਕ ਆਪਣੀ ਮਰਜ਼ੀ ਨਾਲ ਖਰਚਦੇ ਨੇ, ਚਾਹੇ ਟੈਕਸ ਭਰਦੇ ਨੇ। ਹਾਂ, ਆਹ ਤਾਂ ਗੱਲ ਬਹੁਤ ਕੁੱਤੀ ਹੋ ਜਾਣੀ ਆਪਣੇ ਨਾਲ ਤਾਂ। ਆਪਾਂ ਤਾਂ ਭੈਣੇ ਉਹ ਨਾ ਆਪਾਂ ਘਰ ਦੇ ਨਾ ਘਾਟ ਦੇ, ਕਹਿੰਦੇ ਹੁੰਦੇ ਧੋਬੀ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ, ਆਪਾਂ ਤਾਂ ਉਹ ਕੰਮ ਹੋ ਗਿਆ। ਹਾਂ, ਇਹੋ ਜਿਹਾ ਕਾਨੂੰਨ ਲਾਗੂ ਹੋ ਜਾਣਾ ਤਾਂ। ਹੋਰ ਚੱਲ ਠੀਕ ਆ। ਉਹ ਸਾਰੇ ਲੋਕ ਚਿੰਤਾ 'ਚ ਨੇ, ਮੈਂ ਤਾਂ ਅੱਜ ਸੁਣਿਆ ਵੀ ਸਾਰੇ ਲੋਕਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ। ਹਾਂ, ਤੂੰ ਵੀ ਨਾ ਕਿਤੇ ਆਹ ਕੰਮ ਸੋਚੀ ਨਾ ਜਾਈਂ ਹੁਣ, ਕੋਈ ਨਾ ਹੀਲਾ ਹੋਊ, ਕੋਈ ਨਾ ਕੋਈ ਤਾਂ ਕਰਨਗੇ ਮੁੰਡੇ ਖੁੰਡੇ ਐ ਤਾਂ। ਹਾਂ, ਠੀਕ ਆ।